ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪੰਜਾਬ ਦੇ ਮੁੱਖ ਮੰਤਰੀ Bhagwant mann ਦੇ ਬਿਆਨ ਤੋਂ ਆਮ ਆਦਮੀ ਪਾਰਟੀ ਦੇ ਸਿਆਸੀ ਕੋਰੀਡੋਰ ਦੇ ਵਿੱਚ ਮਚੀ ਹਫੜਾ ਦਫੜੀ। ਪੰਜਾਬ ਦੇ ਮੁੱਖ ਮੰਤਰੀ Bhagwant mann ਬਦਲੇ ਜਾਣਗੇ। ਪੰਜਾਬ ਦੇ ਮੁੱਖ ਮੰਤਰੀ Bhagwant mann ਦੇ ਕੋਲੋਂ ਗ੍ਰਹਿ ਮੰਤਰਾਲਾ ਖੋਹ ਲਿਆ ਜਾਵੇਗਾ। ਪੰਜਾਬ ਨੂੰ ਡਿਪਟੀ ਸੀਐਮ ਚਾਹੀਦਾ ਹੈ। ਪੰਜਾਬ ਦੇ ਮੁੱਖ ਮੰਤਰੀ Bhagwant mann ਦੀ ਕੁਰਸੀ ਮੁੱਖ ਮੰਤਰੀ ਵਾਲੀ ਚਰਚਾ ਦਾ ਵਿਸ਼ਾ ਬਣੀ ਰਹੀ। ਪੰਜਾਬ ਦੇ ਮੁੱਖ ਮੰਤਰੀ Bhagwant mann ਦੀ ਗੈਰ ਹਾਜ਼ਰੀ ਵਿੱਚ ਜਦੋਂ ਉਹ ਮੋਹਾਲੀ ਦੇ ਫੋਰਟਿਸ ਹਸਪੀਟਲ ਦੇ ਵਿੱਚ ਆਈਸੋਲੇਟਡ ਸੀ, ਤਾਂ ਪੰਜਾਬ ਦੇ ਮੁੱਖ ਮੰਤਰੀ Bhagwant mann ਦੀ ਕੁਰਸੀ ਨੂੰ ਲੈ ਕੇ ਕਈ ਖਬਰਾਂ ਨਸ਼ਰ ਹੋਈਆਂ ਤੇ ਉਧਰੋਂ ਗੈਰ ਹਾਜ਼ਰ ਚੱਲ ਰਿਹਾ ਸੀ ਪੰਜਾਬ ਦੇ ਮੁੱਖ ਮੰਤਰੀ ਤੇ ਦੂਸਰੇ ਪਾਸੇ ਮਨੀਸ਼ Sisodia ਅੰਦਰੋਂ ਅੰਦਰੀ ਗੁਪਤ ਮੀਟਿੰਗਾਂ ਕਰ ਰਹੇ ਸੀ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਦੇ ਨਾਲ, ਅਤੇ ਖਬਰ ਵੀ ਆ ਗਈ ਕਿ ਭਾਈ 1 ਟੂ 1 ਮੀਟਿੰਗ ਕੀਤੀ ਜਾ ਰਹੀ ਹੈ। ਤੇ ਦੂਸਰੇ ਪਾਸੇ ਪੰਜਾਬ ਦੇ 23 ਜ਼ਿਲ੍ਹੇ ਨੇ, 23 ਜ਼ਿਲ੍ਹਿਆਂ ਉੱਤੇ ਦਿੱਲੀ ਤੋਂ ਵਿਅਕਤੀ ਲਾ ਕੇ ਜ਼ਿਲ੍ਹਾ ਇੰਚਾਰਜ ਲਗਾਏ ਜਾਣਗੇ। ਉਹ ਪੰਜਾਬ ਦੇ ਜਿਹੜੇ ਜ਼ਿਲ੍ਹਾ ਇੰਚਾਰਜ ਨੇ ਉਹਨਾਂ ਉੱਤੇ ਕੰਮ ਕਰਨਗੇ। ਹਰ ਮਹੀਨੇ ਦੀ ਰਿਪੋਰਟ ਉਹ ਦਿੱਲੀ ਵਾਲਿਆਂ ਨੂੰ ਦਿੱਤੀ ਜਾਵੇਗੀ। ਦਿੱਲੀ ਵਾਲੇ ਅਗਾਂਹ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ, ਮਨੀਸ਼ Sisodia, ਸਤਿੰਦਰ ਜੈਨ ਅਤੇ ਰਾਘਵ ਚੱਢਾ ਜਾਂ ਸੰਦੀਪ ਪਾਠਕ ਨੂੰ ਦੇਣਗੇ। ਲੇਕਿਨ ਪੰਜਾਬ ਦੇ ਮੁੱਖ ਮੰਤਰੀ Bhagwant mann ਨੇ ਘੂਰੀ ਵੱਟੀ ਅਤੇ Sisodia ਨੂੰ ਥਾਂ ਦਿਖਾ ਦਿੱਤੀ ਕਿ ਤੁਸੀਂ ਇੰਚਾਰਜ ਹੋ, ਤੁਸੀਂ ਮੁੱਖ ਮੰਤਰੀ ਨਹੀਂ। ਤੁਸੀਂ ਪੰਜਾਬ ਨੂੰ ਲੈ ਕੇ ਹੁਣ ਕੋਈ ਵੱਡਾ ਫੈਸਲਾ ਨਹੀਂ ਲੈ ਸਕਦੇ, ਕਿਉਂਕਿ ਖੁਦ ਅਰਵਿੰਦ ਕੇਜਰੀਵਾਲ ਨੇ ਮੈਨੂੰ ਕਿਹਾ ਹੈ ਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੱਕ ਤੁਸੀਂ ਹੀ ਪੰਜਾਬ ਦੇ ਮੁੱਖ ਮੰਤਰੀ ਰਹੋਗੇ। ਪੰਜਾਬ ਦੇ ਮੁੱਖ ਮੰਤਰੀ Bhagwant mann ਕਸੂਤੇ ਫਸ ਗਏ ਨੇ। ਪੰਜਾਬ ਦੇ ਮੁੱਖ ਮੰਤਰੀ Bhagwant mann ਦੀ ਕੁਰਸੀ ਜਾਣ ਵਾਲੀ ਹੈ। ਪੰਜਾਬ ਦੇ ਮੁੱਖ ਮੰਤਰੀ Bhagwant mann ਨਾਲ ਇਹ ਕਰ ਦਿੱਤਾ ਜਾਵੇਗਾ, ਉਹ ਕਰ ਦਿੱਤਾ ਜਾਵੇਗਾ, ਲੇਕਿਨ ਪੰਜਾਬ ਦੇ ਮੁੱਖ ਮੰਤਰੀ Bhagwant mann ਵੱਲੋਂ ਅੱਜ ਸਿਆਸੀ ਕਾਨਫਰੰਸ ਕੀਤੀ ਗਈ। ਪੰਜਾਬ ਦੇ ਮੁੱਖ ਮੰਤਰੀ Bhagwant mann ਨੇ ਸ਼ੀਸ਼ਾ ਦਿਖਾ ਦਿੱਤਾ ਮਨੀਸ਼ Sisodia ਅਤੇ ਸਤਿੰਦਰ ਜੈਨ ਨੂੰ ਕਿ ਮੇਰੇ ਤੋਂ ਬਿਨਾਂ ਹੁਣ ਮੀਟਿੰਗ ਨਹੀਂ ਲੈਣੀ ਤੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੱਕ ਮੈਂ ਹੀ ਪੰਜਾਬ ਦਾ ਮੁੱਖ ਮੰਤਰੀ ਰਵਾਂਗਾ, ਜਿੰਨਾ ਮਰਜ਼ੀ ਜ਼ੋਰ ਲਾਉਣਾ ਤੁਸੀਂ ਲਾ ਲਓ। ਖੁੰਝੇ ਲਾ ਕੇ ਰੱਖ ਦਿੱਤਾ ਪੰਜਾਬ ਦੇ ਮੁੱਖ ਮੰਤਰੀ Bhagwant mann ਨੇ। Bhagwant mann ਨੇ ਇੰਜ ਲੱਗਦਾ ਹੈ ਜਿਵੇਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਅਤੇ ਮਨੀਸ਼ Sisodia ਅਤੇ ਸਤਿੰਦਰ ਜੈਨ ਦੇ ਤੱਪੜ ਰੋਲ ਦਿੱਤੇ ਹੋਣ। ਉਹਨਾਂ ਦੇ ਮੂੰਹ ਬਣੇ ਦੇ ਬਣਾਏ ਰਹਿ ਗਏ ਕਿ ਪੰਜਾਬ ਦੇ ਮੁੱਖ ਮੰਤਰੀ Bhagwant mann ਸਾਨੂੰ ਵੀ ਸਿੱਧੇ ਹੋ ਗਏ ਨੇ ਕਿ ਭਾਈ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੱਕ ਮੈਂ ਹੀ ਪੰਜਾਬ ਦਾ ਮੁੱਖ ਮੰਤਰੀ ਰਵਾਂਗਾ, ਕਿਉਂਕਿ ਪੰਜਾਬ ਦੇ ਲੋਕਾਂ ਨੇ ਮੇਰੇ ਚਿਹਰੇ ਨੂੰ ਲੈ ਕੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਸੀ। ਤੇ ਉਧਰੋਂ 40 ਤੋਂ 45 ਵਿਧਾਇਕ ਜਿਹੜੇ ਨੇ ਉਹ ਪੰਜਾਬ ਦੇ ਮੁੱਖ ਮੰਤਰੀ Bhagwant mann ਦੇ ਨਾਲ ਨੇ। ਇਹ ਤਾਂ ਗੱਲ ਸਪਸ਼ਟ ਕਰ ਦਿੱਤੀ ਸੀ ਹਰਮੀਤ ਸਿੰਘ ਪਠਾਨ ਮਾਜਰਾ, ਜਿਹੜੇ ਇਸ ਟਾਈਮ ਪੰਜਾਬ ਪੁਲਿਸ ਦੀ ਗ੍ਰਿਫਤ ਦੇ ਵਿੱਚੋਂ ਫਰਾਰ ਨੇ।
ਯਾਨੀ ਕਿ ਪੰਜਾਬ ਦੇ 40 ਤੋਂ 45 ਵਿਧਾਇਕ ਅਤੇ ਮੰਤਰੀ ਜਿਹੜੇ ਪੰਜਾਬ ਦੇ ਮੁੱਖ ਮੰਤਰੀ Bhagwant mann ਨਾਲ ਨੇ, ਇਸ ਦੇ ਵਿੱਚ ਕੋਈ ਸ਼ੰਕਾ ਨਹੀਂ ਜਤਾਈ ਜਾ ਸਕਦੀ, ਕਿਉਂਕਿ ਉਹਨਾਂ ਦੇ ਬੂਟੇ ਉਹਨਾਂ ਨੂੰ ਸਿਆਸਤ ਵਿੱਚ ਪੰਜਾਬ ਦੇ ਮੁੱਖ ਮੰਤਰੀ Bhagwant mann ਹੀ ਲੈ ਕੇ ਆਏ ਤੇ ਟਿਕਟਾਂ ਵੀ ਧੱਕੇ ਨਾਲ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਦੇ ਕੋਲੋਂ ਦਵਾਈਆਂ ਸੀ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਪੰਜਾਬ ਦੇ ਮੁੱਖ ਮੰਤਰੀ Bhagwant mann ਨੇ ਅੱਜ ਸਪਸ਼ਟ ਕਰ ਦਿੱਤਾ, ਚਾਹੇ ਮੈਂ ਹਸਪਤਾਲ ਦੇ ਵਿੱਚ ਹੋਵਾਂ ਤੇ ਚਾਹੇ ਮੈਂ ਦੌਰੇ ਤੇ ਹੋਵਾਂ ਤੇ ਚਾਹੇ ਮੈਂ ਆਪ ਦੀ ਰਿਹਾਇਸ਼ ਤੇ ਰੈਸਟ ਕਰ ਰਿਹਾ ਹੋਵਾਂ, ਮੁੱਖ ਮੰਤਰੀ ਮੇਰੇ ਤੋਂ ਬਿਨਾਂ ਪੰਜਾਬ ਦਾ ਹੋਰ ਕੋਈ ਹੋਵੇਗਾ ਨਹੀਂ। ਹਾਲਾਂਕਿ ਇਹ ਕਿਆਸ ਲਗਾਈਆਂ ਜਾ ਰਹੀਆਂ ਸੀ ਕਿ ਜਿਸ ਤਰ੍ਹਾਂ ਧੱਕਾ ਦਿੱਤਾ ਗਿਆ ਸੀ ਕੈਪਟਨ ਅਮਰਿੰਦਰ ਸਿੰਘ ਨੂੰ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਵੱਲੋਂ, ਉਹੀ ਕੰਮ ਪੰਜਾਬ ਦੇ ਮੁੱਖ ਮੰਤਰੀ Bhagwant mann ਦੇ ਨਾਲ ਹੋਵੇਗਾ, ਕਿਉਂਕਿ ਜਿਹੜੇ ਸਰਵੇ ਕਰਵਾਏ, ਜਿਹੜੀ ਗਰਾਊਂਡ ਲੈਵਲ ਦੀ ਰਿਪੋਰਟ ਚੈੱਕ ਕੀਤੀ ਗਈ ਹੈ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੱਲੋਂ, ਉਹਦੇ ਤੇ ਚਿਹਰਾ ਚਮਕ ਨਹੀਂ ਰਿਹਾ ਪੰਜਾਬ ਦੇ ਮੁੱਖ ਮੰਤਰੀ Bhagwant mann ਦਾ, ਲੋਕਪ੍ਰਿਯਤਾ ਘਟ ਗਈ ਹੈ। ਇਸ ਨੂੰ ਲੈ ਕੇ ਹੁਣ ਵੱਡੀਆਂ ਖਬਰਾਂ ਆ ਰਹੀਆਂ ਨੇ ਕਿ ਪੰਜਾਬ ਦੇ ਮੁੱਖ ਮੰਤਰੀ Bhagwant mann ਨੇ ਜਿਹੜੀ ਹੈ ਪ੍ਰਸ਼ਾਸਨ ਨੂੰ, ਆਮ ਆਦਮੀ ਪਾਰਟੀ ਦੇ ਮੰਤਰੀਆਂ ਅਤੇ ਵਿਧਾਇਕਾਂ ਨੂੰ ਵੀ ਜਿਹੜਾ ਹੈ ਤਾਕੀਦ ਕੀਤਾ ਹੈ। ਦੂਸਰੀ ਪਾਸੇ ਅਫਸਰਸ਼ਾਹੀ ਨੂੰ ਬੁਲਾ ਕੇ ਖੁਦ ਵੱਡਾ ਫੈਸਲਾ ਲਿਆ ਹੈ ਕਿ ਮੈਨੂੰ 15 ਤੋਂ 16 ਦਿਨਾਂ ਦੇ ਵਿੱਚ ਹਲਕਿਆਂ ਦਾ ਜਾਇਜ਼ਾ ਲੈ ਕੇ ਦੱਸੋ, ਕੰਡੀਸ਼ਨ ਦੱਸੋ, ਕਿੰਨੇ ਕਿੱਲੇ, ਕਿੰਨੇ ਸੌ ਏਕੜ ਕਿਹੜੇ ਜ਼ਿਲ੍ਹੇ ਦੀ ਪੈਲੀ ਹੈ ਅਤੇ 45 ਦਿਨਾਂ ਦੇ ਵਿੱਚ ਵਿੱਚ ਪ੍ਰਸ਼ਾਸਨ ਨੂੰ ਇਹ ਚੁਣੌਤੀ, ਇਹ ਚੌਕਸ ਕਰ ਦਿੱਤਾ ਹੈ ਕਿ 20,000 ਰੁਪਏ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਮੁਆਵਜ਼ਾ ਦਿਓ, ਘਰਾਂ ਦੇ ਵੀ ਮੁਆਵਜ਼ੇ ਦਿਓ, ਪਸ਼ੂਆਂ ਦਾ ਵੀ ਮੁਆਵਜ਼ਾ ਦਿਓ ਅਤੇ ਜਾਨੀ ਮਾਲੀ ਨੁਕਸਾਨ ਦਾ ਵੀ ਮੁਆਵਜ਼ਾ ਦਿਓ। ਜੇਕਰ ਕਿਸੇ ਅਫਸਰ ਨੇ ਇਹਦੇ ਵਿੱਚ ਧਾਂਦਲੀ ਕੀਤੀ, ਭ੍ਰਿਸ਼ਟਾਚਾਰੀ ਕੀਤੀ, ਉਹ ਬਖਸ਼ਿਆ ਨਹੀਂ ਜਾਵੇਗਾ, ਮੌਕੇ ਤੇ ਸਸਪੈਂਡ ਹੋਵੇਗਾ। ਤੇ ਦੂਸਰੇ ਪਾਸੇ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਸਿਮਰਨਜੀਤ ਸਿੰਘ Bains, ਜੋ ਆਪਣੀ ਪਾਰਟੀ ਦੇ ਲੋਕ ਇਨਸਾਫ ਪਾਰਟੀ ਦੇ ਸਾਬਕਾ ਵਿਧਾਇਕ ਰਹਿ ਚੁੱਕੇ ਨੇ, ਉਹਨਾਂ ਉੱਤੇ ਤਾਬੜਤੋੜ ਗੋਲੀਆਂ ਚੱਲੀਆਂ ਨੇ। ਗੋਲੀਆਂ ਕਿਹਨਾਂ ਵੱਲੋਂ ਚਲਾਈਆਂ ਗਈਆਂ? ਉਹਦੇ ਸਕੇ ਭਰਾ ਅਤੇ ਸਕੇ ਭਤੀਜੇ ਹੋਣਾਂ ਵੱਲੋਂ। ਕੋਈ ਕਹਿੰਦੇ ਨੇ ਕਿ ਨਿੱਜੀ ਜਾਇਦਾਦ ਦੇ ਮਾਮਲੇ ਨੂੰ ਲੈ ਕੇ ਜਿਹੜੀ ਹੈ ਅੱਜ ਲੁਧਿਆਣੇ ਦੇ ਵਿੱਚ ਹਫੜਾ ਦਫੜੀ ਮਚੀ, ਸ਼ਰੇਆਮ ਗੋਲੀਆਂ ਚਲਾਈਆਂ ਗਈਆਂ ਸਿਮਰਨਜੀਤ ਸਿੰਘ Bains ਦੇ ਭਤੀਜੇ ਅਤੇ ਭਰਾ ਵੱਲੋਂ। ਬਸ ਖੁਸ਼ਕਿਸਮਤੀ ਇਹ ਰਹੀ, ਕਿਸਮਤ ਇਹ ਰਹੀ ਕਿ ਉਹ ਗੋਲੀਆਂ ਗੱਡੀ ਦੇ ਟਾਇਰ ਵਿੱਚ ਜਾ ਕੇ ਲੱਗੀਆਂ। ਜੇਕਰ ਸਾਹਮਣਾ ਸਾਹਮਣੇ ਹੁੰਦੇ ਸਿਮਰਨਜੀਤ ਸਿੰਘ Bains ਤੇ ਹੋ ਸਕਦਾ ਸੀ ਕਿ ਉਹਨਾਂ ਦੇ ਲੱਗ ਜਾਂਦੀਆਂ। ਹਾਲਾਂਕਿ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਲੁਧਿਆਣੇ ਦੇ ਨਾਮੀ ਗ੍ਰਾਮੀ ਲੋਕ ਇਸ ਮਸਲੇ ਦੇ ਵਿੱਚ ਪੈ ਗਏ ਨੇ। ਉਹ ਕਹਿੰਦੇ ਨੇ ਕਿ ਤੁਹਾਨੂੰ ਥਾਣੇ ਪਠਾਣੇ ਜਾਣ ਦਾ ਕੋਈ ਫਾਇਦਾ ਨਹੀਂ, ਤੁਹਾਡਾ ਘਰ ਦੇ ਵਿੱਚ ਬੈਠ ਕੇ ਹੀ ਨਿਬੇੜ ਦਿਆਂਗੇ। ਲੇਕਿਨ ਦੱਸਿਆ ਜਾ ਰਿਹਾ ਕਿ ਸਿਮਰਨਜੀਤ ਸਿੰਘ Bains ਜਿਹੜੇ ਨੇ ਉਹ ਥਾਣੇ ਦਾ ਰੁਖ, ਥਾਣੇ ਦੇ ਰੁਖ ਤੋਂ ਬਾਅਦ ਉਹ ਅਦਾਲਤ ਦਾ ਰੁਖ ਕਰਨਗੇ, ਗੁਹਾਰ ਲਗਾਉਣਗੇ ਕਿ ਮੇਰੇ ਤੇ ਇਸ ਤੋਂ ਬਾਅਦ ਮੇਰੇ ਭਰਾ ਜਾਂ ਮੇਰੇ ਭਤੀਜੇ ਵੱਲੋਂ ਹਮਲਾ ਨਾ ਕੀਤਾ ਜਾਵੇ। ਪੰਜਾਬ ਦੇ ਮੁੱਖ ਮੰਤਰੀ Bhagwant mann ਨੇ ਉਧਰ ਅੱਖਾਂ ਵਿਖਾ ਦਿੱਤੀਆਂ ਨੇ, ਇਧਰ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਅਤੇ ਸਾਬਕਾ ਵਿਧਾਇਕ ਸਿਮਰਨਜੀਤ ਸਿੰਘ Bains ਉੱਤੇ ਉਹਦੇ ਸਕੇ ਭਰਾ ਤੇ ਸਕੇ ਭਤੀਜੇ ਵੱਲੋਂ ਅੱਜ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ। ਬਾਈ ਚਾਂਸ ਕਿਸਮਤ ਚੰਗੀ ਸੀ ਕਿ ਉਹਨਾਂ ਗੋਲੀਆਂ ਦਾ ਸ਼ਿਕਾਰ ਨਹੀਂ ਹੋਏ, ਨਹੀਂ ਤਾਂ ਕਾਂਗਰਸ ਪਾਰਟੀ ਦੇ ਵਿੱਚ ਅੱਜ ਇੱਕ ਵੱਡਾ ਹਾਦਸਾ ਹੋ ਸਕਦਾ ਸੀ। ਧੰਨਵਾਦ।